ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਸਾਰੀ ਸਮੂਹ ਸੰਗਤ ਨੂੰ ਬਾਬਾ ਫਰੀਦ ਜੀ ਦੇ ਆਗਮਨ ਪੁਰਬ ਦੀਆਂ ਲੱਖ ਲੱਖ ਵਧਾਈਆਂ। 21, 22, 23, 3 ਦਿਨ ਲਗਾਤਾਰ ਜਿਹੜਾ ਇਹ ਮੇਲਾ ਜਿਹੜਾ ਬਾਬਾ ਫਰੀਦ ਜੀ ਦਾ ਇਹ ਚੱਲੂਗਾ। ਸੋ ਸਾਰੇ ਹੀ ਵੱਖ-ਵੱਖ ਤਰ੍ਹਾਂ ਦੀਆਂ ਸੇਵਾਵਾਂ ਨਿਭਾ ਰਹੇ ਆ, ਜਿਵੇਂ ਕਿ ਆਪਾਂ ਕਹਿ ਦਈਏ ਕਿ ਕੋਈ ਲੰਗਰ ਸੇਵਾ ਨਿਭਾ ਰਿਹਾ ਤੇ ਕੋਈ ਬਲੱਡ ਡੋਨੇਸ਼ਨ ਕੈਂਪ ਲਾ ਰਿਹਾ ਤੇ ਕੋਈ ਕਿਵੇਂ ਤੇ ਕੋਈ ਕਿਵੇਂ। ਸੋ ਅੱਜ ਇੱਥੇ 21 ਤਰੀਕ ਨੂੰ 9 ਵਜੇ ਤੋਂ ਬਲੱਡ ਕੈਂਪ ਜਿਹੜਾ ਉਹ ਲਗਾਤਾਰ ਜਿਹੜਾ 3 ਦਿਨ ਜਿਹੜਾ ਉਹ ਚੱਲੂਗਾ, 21, 22, 23, 3 ਤਰੀਕ, 3 ਦਿਨ। ਸੋ ਇੱਥੇ ਆਲ ਇੰਡੀਆ ਕਿਸਾਨ ਯੂਨੀਅਨ ਫਤਿਹ ਵੱਲੋਂ ਮੈਂਬਰਸ਼ਿਪ, ਫ੍ਰੀ ਮੈਂਬਰਸ਼ਿਪ ਜਿਹੜੀ ਆ ਦਿੱਤੀ ਜਾਊਗੀ। ਇਸ ਦੇ ਲਈ ਵੀ ਇੱਥੇ ਫਾਰਮ ਭਰੇ ਜਾਣਗੇ ਤੇ ਬਲੱਡ ਡੋਨੇਸ਼ਨ ਕੈਂਪ ਆ ਜਿਹੜਾ ਉਹ ਪੰਜਾਬ ਸੋਸ਼ਲ ਸੁਸਾਇਟੀ ਵੱਲੋਂ ਤੇ ਮੁਸਲਿਮ ਸੰਸਥਾਵਾਂ ਵੱਲੋਂ, ਹੋਰ ਸਮਾਜਿਕ ਪੰਥਕ ਸੰਸਥਾਵਾਂ ਵੱਲੋਂ ਤੇ ਜੇ ਆਪਾਂ ਕਹਿ ਲਈਏ ਕਿ ਬੈਂਕ, ਕੇਨਰਾ ਬੈਂਕ, HDFC bank, ਇਹੋ ਜਿਹੀਆਂ ਜਿਹੜੀਆਂ ਬੈਂਕ ਆ ਉਹਨਾਂ ਵੱਲੋਂ ਵੀ ਤੇ ਹੋਰ ਜਿਵੇਂ ਹੰਸ ਬੁੱਕ ਡਿਪੋ ਜਾਂ ਇਹੋ ਜਿਹੀਆਂ ਹੋਰ ਕਾਫੀ ਸੁਸਾਇਟੀਆਂ ਜਾਂ ਆਪਾਂ ਕਹਿ ਲਈਏ ਕਿ ਜਵੈਲਰਜ਼ ਬਾਈ ਖੁਰਮੀ ਬਾਈ ਬੈਠੇ ਆ, ਇਹਨਾਂ ਵੱਲੋਂ ਜਿਹੜਾ ਸਹਿਯੋਗ ਆ, ਸਾਰਿਆਂ ਵੱਲੋਂ ਸਹਿਯੋਗ ਲੈ ਕੇ ਜਿਹੜਾ ਇੱਥੇ ਬਲੱਡ ਡੋਨੇਸ਼ਨ ਕੈਂਪ ਲਾਇਆ ਗਿਆ। ਸੋ ਸਭ ਤੋਂ ਵੱਡੀ ਗੱਲ ਤਾਂ ਇਹਦੇ 'ਚ ਇਹੀ ਆ ਕਿ ਬਲੱਡ ਡੋਨੇਸ਼ਨ ਕੈਂਪ ਆ ਜਿਹੜਾ ਇਹ ਧਰਮ ਦੇ ਨਾਂ ਤੇ ਰਾਜਨੀਤੀ ਕਰਨ ਵਾਲਿਆਂ ਦੇ ਮੂੰਹ ਤੇ ਚਪੇੜ ਹੈ, ਕਿਉਂਕਿ ਧਰਮ ਦੇ ਨਾਂ ਤੇ ਰਾਜਨੀਤੀ ਅਗਲਾ ਇਹ ਕਰਦਾ, ਅਗਲਾ ਕਹਿੰਦਾ ਵੀ ਇਹ ਜੀ ਫਲਾਣੇ ਧਰਮ ਦਾ, ਇਹ ਫਲਾਣੇ ਧਰਮ ਦਾ, ਇਹ ਫਲਾਣੇ ਧਰਮ ਦਾ। ਉਹੀ ਧਰਮ ਦੇ ਨਾਂ ਤੇ ਰਾਜਨੀਤੀ ਕਰਨ ਵਾਲਿਆਂ ਨੂੰ ਜਦੋਂ ਬਲੱਡ ਦੀ ਲੋੜ ਪੈਂਦੀ ਹੈ ਮੈਡੀਕਲ ਦੇ ਵਿੱਚ, ਕਿਤੇ ਵੀ, ਕਿਸੇ ਵੀ ਜ਼ਿਲ੍ਹੇ ਦੇ ਵਿੱਚ, ਤੇ ਉੱਥੇ ਉਹ ਇਹ ਗੱਲ ਕਹਿੰਦੇ ਹੁੰਦੇ ਆ ਕਿ ਬਲੱਡ ਜਿਹਦਾ ਮਰਜ਼ੀ ਹੋਵੇ, ਜਿਹੜੇ ਧਰਮ ਵਾਲੇ ਦਾ ਮਰਜ਼ੀ ਹੋਵੇ, ਸਾਨੂੰ ਬਲੱਡ ਦੇ ਦਿਓ, ਸਾਡਾ ਬੰਦਾ ਬਚ ਜਾਊਗਾ। ਸੋ ਇਹ ਮੂੰਹ ਤੇ ਚਪੇੜ ਆ ਉਹਨਾਂ ਤੇ। ਸੋ ਇਹ ਸਾਰੇ ਧਰਮਾਂ ਨੂੰ ਇੱਕ ਕਰਕੇ ਇੱਕ ਆਪਸੀ ਏਕਤਾ ਦਾ ਜਿਹੜਾ ਸਬੂਤ ਦਿੰਦਾ ਬਲੱਡ ਡੋਨੇਸ਼ਨ ਕੈਂਪ। ਬਾਕੀ ਇਹ ਸੇਵਾ ਤੌਰ ਤੇ ਬਲੱਡ ਆ ਜਿਹੜਾ ਇਹ ਸਰਕਾਰੀ ਹਸਪੀਟਲ ਦੇ ਵਿੱਚ ਜਾਊਗਾ। ਜੇ ਜਿਹੜਾ ਇੱਥੇ ਬਲੱਡ ਡੋਨੇਟ ਕਰਕੇ ਜਾਊਗਾ, ਉਹਨੂੰ ਵੀ ਅਗਾਂਹ ਕਿਤੇ ਲੋੜ ਪੈਂਦੀ ਹੈ, ਉਹ ਵੀ ਬਲੱਡ ਡੋਨੇਟ ਜਿਹੜਾ ਉਹਨੂੰ ਮਿਲੂਗਾ, ਕਿਸੇ ਵੀ ਜ਼ਿਲ੍ਹੇ ਦੇ ਵਿੱਚ ਹੋਵੇ। ਹੋਰ ਜ਼ਿਲ੍ਹੇ ਦੇ ਵਿੱਚ ਵੀ ਲਿੰਕ ਹੈਗੇ ਆ, ਉੱਥੇ ਵੀ ਬਲੱਡ ਜਿਹੜਾ ਡੋਨੇਟ ਵੀ ਕੀਤਾ ਜਾਂਦਾ ਤੇ ਉੱਥੇ ਬਲੱਡ ਦਵਾਇਆ ਵੀ ਜਾਊਗਾ। ਸੋ ਸਾਰਿਆਂ ਨੂੰ ਮੇਰੀ ਇਹੀ ਬੇਨਤੀ ਆ ਕਿ ਵੱਧ ਤੋਂ ਵੱਧ ਬਲੱਡ ਦਾਨ ਕਰੋ, ਵੱਧ ਤੋਂ ਵੱਧ ਜਿੰਨਾ ਵੀ ਹੋ ਸਕਦਾ। ਬਾਕੀ ਇਹੋ ਜਿਹੀਆਂ ਜਿਹੜੀਆਂ ਕਾਫੀ ਹੋਰ ਵੀ ਨੈਗੇਟਿਵਿਟੀਆਂ ਲੋਕਾਂ ਦੇ ਮਨਾਂ ਦੇ ਵਿੱਚ ਹੁੰਦੀਆਂ ਕਿ ਪੈਸੇ ਦਾ ਲੈਣ ਦੇਣ ਹੁੰਦਾ, ਜੇ ਹੁੰਦਾ, ਉਹ ਹੁੰਦਾ। ਸਪਸ਼ਟ ਤੌਰ ਤੇ ਕਹਿ ਦੇਣਾ ਚਾਹੁੰਦਾ ਕਿ ਇੱਥੇ ਜਿਹੜਾ ਵੀ ਬਲੱਡ ਡੋਨੇਟ ਹੋਊਗਾ ਜਾਂ ਅੱਗੇ ਤੋਂ ਜਿਹੜਾ ਬਲੱਡ ਡੋਨੇਟ ਕਰੂਗਾ ਜਾਂ ਹੈਰੀ ਢਿੱਲੋਂ ਆ ਮੁੰਡਾ ਪੰਜਾਬ ਸੋਸ਼ਲ ਸੁਸਾਇਟੀ ਤੋਂ, ਉਹ ਪਹਿਲਾਂ ਵੀ ਬਲੱਡ ਡੋਨੇਸ਼ਨ ਕੈਂਪ ਬਹੁਤ ਚਿਰ ਦਾ ਲਾ ਰਿਹਾ ਤੇ ਉਹ ਇਸ ਸੁਸਾਇਟੀ ਦੇ ਵਿੱਚ ਕਦੇ ਵੀ ਇਹੋ ਜਿਹੀ ਗੱਲ ਨਹੀਂ ਹੋਊ। ਇਹ ਸੇਵਾ ਦੇ ਤੌਰ ਤੇ ਚੱਲੂਗਾ, ਗਾਂਹ ਵੀ ਸੇਵਾ ਦੇ ਤੌਰ ਤੇ ਚੱਲੂਗਾ, ਪਹਿਲਾਂ ਵੀ ਸੇਵਾ ਤੌਰ ਤੇ ਚੱਲਦਾ।
ਜਿਹੜੇ ਆਪਣਾ ਸ਼ਰਧਾਲੂ ਆ ਰਹੇ ਆ, ਉਹਨਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ?
ਦੇਖੋ, ਮੈਸੇਜ ਉਹਨਾਂ ਨੂੰ ਮੈਂ ਇਹੀ ਦੇਣਾ ਚਾਹੂੰਗਾ ਕਿ ਸਭ ਤੋਂ ਪਹਿਲਾਂ ਤਾਂ ਨੌਜਵਾਨਾਂ ਨੂੰ ਮੈਂ ਮੈਸੇਜ ਦੇਣਾ ਚਾਹੂੰਗਾ ਕਿ ਹੁੱਲੜਬਾਜ਼ੀ ਤੋਂ ਗੁਰੇਜ਼ ਕਰੀਏ। ਸੋ ਆਪਾਂ ਨੂੰ ਲੋੜ ਆ ਕੌਮ ਦੇ ਲਈ ਲੜਨ ਦੀ, ਪੰਥ ਦੇ ਲਈ ਲੜਨ ਦੀ, ਧਰਮਾਂ ਦੇ ਰਾਜ ਤੇ ਰਾਜਨੀਤੀ ਕਰਨ ਵਾਲਿਆਂ ਦੇ ਖਿਲਾਫ ਲੜਨ ਦੀ, ਸਰਕਾਰਾਂ ਦੀਆਂ ਮਾੜੀਆਂ ਨੀਤੀਆਂ ਦੇ ਖਿਲਾਫ ਲੜਨ ਦੀ। ਸੋ ਬਾਬਾ ਫਰੀਦ ਜੀ ਦੇ ਮੇਲੇ ਤੇ ਜਿੰਨੇ ਵੀ ਨੌਜਵਾਨ ਆਉਂਦੇ ਆ, ਧੀਆਂ ਆਉਂਦੀਆਂ, ਭੈਣਾਂ ਆਉਂਦੀਆਂ, ਮਾਤਾਵਾਂ ਆਉਂਦੀਆਂ, ਸੋ ਆਪਾਂ ਇਹ ਸਮਝ ਕੇ ਆਈਏ ਕਿ ਇੱਥੇ ਇਹ ਨਾ ਹੋਵੇ ਕੋਈ ਵੀ ਧੀਆਂ ਆਉਣ ਤੋਂ ਗੁਰੇਜ਼ ਕਰਨ, ਭੈਣਾਂ ਆਉਣ ਤੋਂ ਗੁਰੇਜ਼ ਕਰਨ ਕਿ ਯਾਰ ਨਹੀਂ, ਇੱਥੇ ਤਾਂ ਮੰਡੀਰ ਹੁੰਦੀ ਹੈ, ਇੱਥੇ ਤਾਂ ਹੁੱਲੜਬਾਜ਼ ਹੁੰਦੇ ਆ, ਵੀ ਇੱਥੇ ਆਏ ਨਹੀਂ, ਇੱਥੇ ਆਏ ਨਹੀਂ। ਸੋ ਬਾਬਾ ਫਰੀਦ ਜੀ ਦਾ ਮੇਲਾ, ਸੋ ਇਹਨੂੰ ਬਾਬਾ ਫਰੀਦ ਜੀ ਦਾ ਮੇਲਾ ਹੀ ਰਹਿਣ ਦਈਏ। ਬਾਕੀ ਪ੍ਰਸ਼ਾਸਨ ਨੂੰ ਵੀ, ਪ੍ਰਸ਼ਾਸਨ ਵੈਸੇ ਵਧੀਆ ਕੰਮ ਕਰ ਰਿਹਾ, ਪਰ ਪ੍ਰਸ਼ਾਸਨ ਨੂੰ ਇਹੀ ਬੇਨਤੀ ਹੈ ਕਿ ਥੋੜਾ ਜਿਹਾ ਬਹੁਤ ਗੱਲਾਂ ਜਿਹੜੀਆਂ ਕਹਿਣੀਆਂ ਨਹੀਂ ਚਾਹੀਦੀਆਂ, ਕਿ ਬਹੁਤ ਥਾਵਾਂ ਤੇ ਇਹ ਲੱਗਦਾ ਕਿ ਬਹੁਤ ਲੋਕ ਆ ਜਿਹੜੇ ਆਪਣੇ ਬਿਜ਼ਨਸ ਤੌਰ ਤੇ ਬਹੁਤ ਕੁਝ ਚੱਲ ਰਿਹਾ ਅੰਦਰ ਖਾਤੇ ਵੀ, ਜਿਵੇਂ ਆਪਾਂ ਕਹਿ ਲਈਏ ਕਿ ਠੇਕਾ ਬਹੁਤ ਵੱਡਾ ਹੋ ਗਿਆ, ਬਹੁਤ ਮਹਿੰਗਾ ਹੋ ਗਿਆ, ਐ ਹੋ ਗਿਆ, ਜਿਉਂ ਹੋ ਗਿਆ। ਸੋ ਇਹ ਭਾਰ ਸਾਰਾ ਲੋਕਾਂ ਤੇ ਪੈਂਦਾ। ਸੋ ਲੋਕਾਂ ਤੇ ਭਾਰ ਪਾਉਣ ਦੀ ਬਜਾਏ ਸਰਕਾਰ ਵੀ ਆਪਦੇ ਆਪ ਤੇ ਥੋੜਾ ਜਿਹਾ ਹੈਂਡਲ ਕਰੇ।
Sardar Jaswinder Singh Dhillon Memorial Welfare Society ਵੱਲੋਂ ਅਤੇ ਕਿਸਾਨ ਯੂਨੀਅਨ ਫਤਿਹ ਏਕਤਾ ਫਤਿਹ ਵੱਲੋਂ ਅਤੇ ਕੇਨਰਾ ਬੈਂਕ ਦੇ ਸਹਿਯੋਗ ਨਾਲ ਬਾਬਾ ਫਰੀਦ ਆਗਮਨ ਪੁਰਬ ਤੇ ਅੱਜ 21, 22, 23 ਤਰੀਕ ਨੂੰ ਹਰੇਕ ਸਾਲ ਦੀ ਤਰ੍ਹਾਂ ਖੂਨਦਾਨ ਕੈਂਪ ਲਾਇਆ ਜਾ ਰਿਹਾ ਹੈ। ਬਹੁਤ ਹੀ ਨੇਕ ਕਾਰਜ ਹੈ ਖੂਨਦਾਨ ਮਹਾਦਾਨ, ਕਿਉਂਕਿ ਇਹ ਜਿਹੜਾ ਸਾਇੰਸ ਨੇ ਚਾਹੇ ਜਿੰਨੀ ਮਰਜ਼ੀ ਤਰੱਕੀ ਕਰ ਲਈ ਹੈ, ਪਰ ਜਿਹੜਾ ਖੂਨ ਨਹੀਂ ਬਣਾ ਸਕੇ। ਉਹ ਖੂਨ ਜੇ ਕਿਸੇ ਵੀ ਪੇਸ਼ੈਂਟ ਨੂੰ, ਕਿਸੇ ਮਰੀਜ਼ ਨੂੰ ਜ਼ਰੂਰਤ ਹੈ ਤੇ ਉਹ ਕੋਈ ਜੇ ਬੰਦਾ ਦਾਨ ਕਰੂਗਾ ਤਾਂ ਹੀ ਉਸ ਬੰਦੇ ਦਾ, ਪੇਸ਼ੈਂਟ ਦਾ ਇਲਾਜ ਹੋ ਸਕਦਾ ਹੈ। ਇਸ ਕਰਕੇ ਹਰੇਕ ਨੂੰ ਆਪਦੀ ਜ਼ਿੰਦਗੀ ਦੇ ਵਿੱਚ ਜਿਵੇਂ ਪੇੜ ਪੌਦੇ ਲਾਉਣੇ ਜ਼ਰੂਰੀ ਹੈ, ਖੂਨਦਾਨ ਕਰਨਾ ਵੀ ਬਹੁਤ ਜ਼ਰੂਰੀ ਹੈ, ਤਾਂ ਕਿ ਜੋ ਪੇਸ਼ੈਂਟ ਹੈ ਉਹਨਾਂ ਦਾ ਭਲਾ ਹੋ ਸਕੇ। ਤੇ ਮੈਂ ਆਪਣੇ ਵੱਲੋਂ ਤੇ ਆਪਣੇ ਸਾਥੀਆਂ ਵੱਲੋਂ ਬਾਬਾ ਆਗਮਨ ਪੁਰਬ ਦੀਆਂ ਸਾਰਿਆਂ ਨੂੰ, ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਤੇ ਇਸ ਤਰ੍ਹਾਂ ਹੀ ਸੁਸਾਇਟੀ ਜਿਸ ਤਰ੍ਹਾਂ ਤਕਰੀਬਨ ਮੇਰੇ ਖਿਆਲ ਦੇ ਵਿੱਚ 30 40 ਕੈਂਪ ਲਾਉਂਦੀ ਹੈ ਖੂਨਦਾਨ ਦੇ, ਤੇ ਇਸ ਤਰ੍ਹਾਂ ਸੇਵਾ ਅੱਗੇ ਤੋਂ ਵੀ ਕਰਦੀ ਰਹੂਗੀ। ਐਨਾ ਹੀ ਕਹਿੰਦਾ ਹੋਇਆ ਖਿਮਾ ਦਾ ਜਾਚਕ ਹੈ।
मेरा नाम भवेश दास है। मैं कैनरा बैंक फरीदकोट का मेरा पोस्ट है चीफ मैनेजर का और मैं कार्यरत हूँ। और पहले तो बाबा फरीद मेले के लिए जो है, आगमन पर्व के लिए फरीदकोट वासियों को लाख लाख बधाइयाँ। और हमारा बैंक जो है जसविंदर सिंह ढिल्लों सोसाइटी के साथ मिलकर जो है ये 3 दिन का जो ब्लड डोनेशन कैंप रखा गया है, इसमें आज, कल और परसों का 21, 22, 23 का जो कैंप रखा गया, उसके लिए युवाओं को मोटिवेट कर रहे हैं ताकि आकर फिर जो यहाँ पर ब्लड डोनेट करे और इस अच्छे काम के लिए मतलब सबका सहयोग चाहिए हमें।
हाँ जी, हाँ जी सर, हम ये स्पॉन्सर कर रहे हैं, ये ब्लड डोनेशन कैंप हम स्पॉन्सर कर रहे हैं। इसके लिए संदेश है सर कि रक्तदान महादान है, जो कि रक्तदान के बिना कुछ हो नहीं सकता सर, क्योंकि देख रहे हैं कि जैसे हमारे यहाँ अस्पताल में ही जो बहुत सारे मरीज हैं जिनको इमीडिएट ब्लड का रिक्वायरमेंट होता है, तो उसके लिए सर हमारा ये जो कैंप, 3 दिन का कैंप है, ये बहुत सहयोग करेगा, इसमें सहयोग रहेगा सर।
क्या संदेश देना चाहोगे आप?
तो ये मतलब युवाओं को मतलब इसमें है कि आप आएँ, युवाओं सब पार्टिसिपेट करें, ब्लड डोनेट करें यहाँ पर आकर और इस कैंप को सफल बनाएं।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਗੁਰਜੀਤ ਸਿੰਘ ਢਿੱਲੋਂ। ਸਭ ਤੋਂ ਪਹਿਲਾਂ ਬਾਬਾ ਫਰੀਦ ਜੀ ਦੇ ਆਗਮਨ ਪੁਰਬ ਦੀਆਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਜੀ। ਅੱਜ 21 ਤਰੀਕ ਨੂੰ ਜਿਹੜਾ ਅਸੀਂ ਇਹ ਖੂਨਦਾਨ ਕੈਂਪ, ਵਿਸ਼ਾਲ ਖੂਨਦਾਨ ਕੈਂਪ ਜਿਹੜਾ ਰੱਖਿਆ ਹੈਗਾ, ਇਹਦੇ ਵਿੱਚ ਕਿਸਾਨ ਯੂਨੀਅਨ ਏਕਤਾ ਫਤਿਹ, ਪੰਜਾਬ ਸੋਸ਼ਲ ਸੁਸਾਇਟੀ, ਇਹ ਦੋ ਤਿੰਨ ਸੁਸਾਇਟੀਆਂ ਅਸੀਂ ਰਲ ਕੇ ਯਾਨੀ ਕਿ ਇਹ ਉਪਰਾਲਾ ਜਿਹੜਾ ਕਰ ਰਹੇ ਹਾਂ। ਇਹ ਕੈਂਪ ਜੁਬਲੀ ਸਿਨੇਮਾ ਚੌਂਕ, ਕੈਨਰਾ ਬੈਂਕ ਦੇ ਨੇੜੇ ਲੱਗਿਆ ਹੋਇਆ ਹੈ ਜੀ। ਇਹ 3 ਦਿਨ ਚੱਲੂ, 21, 22 ਤੇ 23 ਤਰੀਕ ਨੂੰ, ਯਾਨੀ ਲਗਾਤਾਰ ਚੱਲੂਗਾ ਜੀ।
ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ?
ਬਸ ਲੋਕਾਂ ਨੂੰ ਇਹੀ ਸੰਦੇਸ਼ ਹੈ ਜੀ, ਸੁਨੇਹਾ ਵੀ ਆਪਾਂ ਨੂੰ ਵੱਧ ਤੋਂ ਵੱਧ ਖੂਨਦਾਨ ਕਰਨਾ ਚਾਹੀਦਾ ਹੈ। ਖੂਨ ਦੀ ਕਮੀ, ਆਪਾਂ ਨੂੰ ਪਤਾ ਵੀ ਖੂਨ ਬਣ ਨਹੀਂ ਸਕਦਾ। ਆਪਾਂ ਜੇ ਖੂਨ ਦਿੰਨੇ ਆ, ਉਹਦੇ ਨਾਲ ਦੋ ਤਿੰਨ ਜਣਿਆਂ ਦੀ ਜਾਨ ਬਚਾਈ ਜਾ ਸਕਦੀ ਆ। ਬਾਕੀ 18 ਸਾਲ ਤੋਂ ਉੱਪਰ ਜਿਹੜੇ ਵੀ, ਕਿਉਂਕਿ ਸਾਡੇ ਨਾਲ ਕਿਸਾਨ ਜਥੇਬੰਦੀ ਦੇ ਵਿੱਚ ਵੀ ਯੂਥ ਹੀ ਆ ਜ਼ਿਆਦੇ, ਤੇ ਅਸੀਂ ਵੀ ਮੋਟੀਵੇਟ ਯਾਨੀ ਕਿ 18 ਸਾਲ ਵਾਲੇ ਤੋਂ ਜਿਹੜੇ ਉੱਪਰ ਬੱਚੇ ਆ, ਉਹਨਾਂ ਨੂੰ ਕਰਦੇ ਆ ਵੀ ਤੁਸੀਂ ਬਲੱਡ ਡੋਨੇਟ ਕਰਨਾ ਸ਼ੁਰੂ ਕਰੋ। ਬੜੇ ਬੰਦੇ ਆਪਣੇ ਨਾਲ ਜੁੜੇ ਆ ਜਿਹੜੇ ਕਿ ਯੰਗ ਆ, ਫਸਟ ਟਾਈਮ ਬਲੱਡ ਦੇ ਰਹੇ ਆ। ਸਾਡਾ ਇਹੀ ਸੰਦੇਸ਼ ਆ ਵੀ 65 ਸਾਲ ਤੱਕ ਆਪਾਂ ਬਲੱਡ ਦੇ ਸਕਦੇ ਆ ਤੇ ਸਾਰਿਆਂ ਨੂੰ ਬਲੱਡ ਦੇਣਾ ਚਾਹੀਦਾ ਜੀ।